ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਆਪਾਂ ਜਮਾਂ ਖਨੌਰੀ ਉਸ ਬਾਰਡਰ ਤੇ ਖੜ੍ਹੇ ਹਾਂ, ਜਿੱਥੇ ਆਪਣੇ ਖੱਬੇ ਹੱਥ ਹਰਿਆਣਾ ਸਰਕਾਰ ਨੇ ਗੋਲੀ ਮਾਰ ਕੇ ਸਾਡਾ ਸ਼ੁਭਕਰਨ ਸ਼ਹੀਦ ਕਰਾ ਸੀ, ਉਸ ਜਗ੍ਹਾ ਤੇ ਖੜ੍ਹੇ ਆਪਾਂ। ਆਪਾਂ ਲਗਭਗ 11 ਮਹੀਨੇ ਹੋ ਗਏ ਇਸ ਮੋਰਚੇ ਨੂੰ ਚੱਲਦੇ ਨੂੰ, ਤਾਂ 11 ਮਹੀਨਿਆਂ ਦੇ ਵਿੱਚ ਦੀ ਅਨੇਕਾਂ ਪ੍ਰੋਗਰਾਮ ਦਿੱਤੇ ਨੇ। ਹੁਣ ਜਿਹੜਾ ਪ੍ਰੋਗਰਾਮ ਹੈ ਸਰਦਾਰ ਜਗਜੀਤ ਸਿੰਘ ਡੱਲੇਵਾਲ ਦਾ, ਅੱਜ 35ਵਾਂ ਦਿਨ ਹੈ। 35 ਦਿਨਾਂ ਦੇ ਵਿੱਚ ਜਿਹੜੀ ਉਹਨਾਂ ਦੀ ਸਿਹਤ ਹੈ, ਉਹ ਵਿਗੜਨੀ ਸੁਭਾਵਿਕ ਹੈ। ਜਿਹੜੀਆਂ ਉਹਦੇ ਸਿਹਤ ਬਾਡੀ ਦੇ ਵਿੱਚ ਨੁਕਸਾਨ ਆਉਣੇ, ਆਉਣੇ ਸ਼ੁਰੂ ਹੋਏ ਆ। ਤਾਂ ਉਵੇਂ ਉਵੇਂ ਜਿਵੇਂ ਸਰਕਾਰ ਆ ਜਿਹੜੀ ਹਰਕਤ ਚ ਆਈ ਆ, ਵਿਉਂਤਬੰਦੀ ਬਣਾ ਰਹੇ ਨੇ। ਜਿਹੜੇ ਇੱਧਰ ਬਾਰਡਰ ਹੈ, ਇੱਧਰ ਵੀ ਫੋਰਸ ਵਧਾਈ ਹੈ। ਜਿਹੜੀ ਪੰਜਾਬ ਸਰਕਾਰ ਕਹਿੰਦੀ ਸੀ ਕਿਸਾਨਾਂ ਦੇ ਨਾਲ ਆ ਅਸੀਂ, ਤਾਂ ਮੰਤਰੀ ਸਾਡੇ ਸਾਰੇ ਸਪੀਕਰ ਇੱਥੇ ਆ ਕੇ ਗਏ ਨੇ, ਹਾਲ ਚਾਲ ਪੁੱਛ ਕੇ ਗਏ ਨੇ ਡੱਲੇਵਾਲ ਸਾਹਿਬ ਦਾ। ਤੇ ਅੱਜ ਵੱਡੇ ਪੱਧਰ ਤੋਂ ਜਿਹੜੀਆਂ ਆਪਾਂ ਨੂੰ ਰਿਪੋਰਟਾਂ ਮਿਲ ਰਹੀਆਂ ਵੀ ਫੋਰਸ ਚੱਲ ਪਈ ਇੱਧਰ ਨੂੰ, ਤੁਹਾਡੇ ਕੰਨੀ ਨੂੰ, ਕਿਸੇ ਵੇਲੇ ਵੀ ਹਮਲਾ ਕਰ ਸਕਦੀ ਹੈ। ਠੀਕ ਹੈ, ਸਰਕਾਰਾਂ ਹਮਲੇ ਕਰਦੀਆਂ। ਅਸੀਂ ਇਦੂੰ 1 ਘੰਟਾ ਪਹਿਲਾਂ ਅਪੀਲ ਕੀਤੀ ਸੀ ਕਿ ਪਿੰਡਾਂ ਦੇ ਵਿੱਚੋਂ ਉੱਠੋ ਪੰਜਾਬੀਓ, ਜਿਵੇਂ ਅੱਜ ਤੁਸੀਂ ਪੰਜਾਬ ਬੰਦ ਨੂੰ ਹੁੰਗਾਰਾ ਦਿੱਤਾ, ਅੱਜ ਜਿਹੜਾ ਤੁਸੀਂ ਸੁਨੇਹਾ ਦਿੱਤਾ ਕੇਂਦਰ ਸਰਕਾਰ ਨੂੰ, ਅੱਜ ਸਾਰੇ ਵਰਗਾਂ ਨੇ, ਕੋਈ ਇਕੱਲਾ ਕਿਸਾਨੀ ਨਹੀਂ, ਅੱਜ ਸਾਰੇ ਵਰਗਾਂ ਨੇ ਸਿਰ ਜੋੜ ਕੇ ਪੂਰਾ ਮੁਕੰਮਲ ਪੰਜਾਬ ਬੰਦ ਕੀਤਾ। ਇੱਥੋਂ ਤੱਕ ਜਿਹੜੇ ਸਾਡੇ ਬਾਹਰਲੇ ਸਟੇਟਾਂ ਤੋਂ ਆ ਕੇ ਮਜ਼ਦੂਰ ਵਿਚਾਰੇ ਰੇਹੜੀਆਂ ਲਾਉਂਦੇ ਨੇ, ਉਹਨਾਂ ਨੇ ਵੀ ਆਪਦੇ ਕਾਰੋਬਾਰ ਬੰਦ ਕਰਕੇ, ਸਬਜ਼ੀ ਮੰਡੀਆਂ ਬੰਦ ਰਹੀਆਂ, ਕਾਰੋਬਾਰ ਸਰਕਾਰੀ ਅਦਾਰੇ ਬੰਦ ਰਹੇ। ਕਿਸਾਨਾਂ ਨੇ ਆਪਦੇ ਕੰਮ ਧੰਦੇ ਛੱਡ ਕੇ, ਮਜ਼ਦੂਰਾਂ ਨੇ ਛੱਡ ਕੇ ਰੋਡਾਂ ਤੇ ਆਏ, ਆਪ ਮੁਹਾਰੇ, ਆਪ ਮੁਹਾਰੇ ਆ ਕੇ ਸੜਕਾਂ ਤੇ ਆਏ, ਪੂਰਾ ਮੈਸੇਜ ਦਿੱਤਾ ਕਿ ਅਸੀਂ ਇਸ ਮੋਰਚੇ ਦੇ ਨਾਲ, ਡੱਲੇਵਾਲ ਸਾਹਿਬ ਜੋ ਇੰਨੀ ਤਕਲੀਫ ਝੱਲ ਰਹੇ ਆ, ਉਹਦੇ ਨਾਲ ਆ। ਤੇ ਜਿੱਥੇ ਫੋਰਸ ਨੇ ਵਾਧਾ ਕੀਤਾ ਬਈ ਡੱਲੇਵਾਲ ਸਾਹਿਬ ਨੂੰ ਅੱਜ ਮੋਰਚੇ ਤੋਂ ਚੱਕਣਾ ਹੈ, ਕੱਲ੍ਹ ਨੂੰ ਤਰੀਕ ਹੈ ਸੁਪਰੀਮ ਕੋਰਟ ਦੀ, ਬਈ ਇਹਨਾਂ ਨੂੰ ਦਿਖਾਉਣਾ ਹੈ ਪੰਜਾਬ ਸਰਕਾਰ ਨੇ ਇਹਨੂੰ ਚੱਕ ਕੇ ਬਈ ਅਸੀਂ ਹਸਪੀਟਲ ਲੈ ਗਏ। ਤੇ ਨਾਲ ਹੀ ਡੱਲੇਵਾਲ ਸਾਹਿਬ ਦੀ ਆਪਾਂ ਨੂੰ ਅਪੀਲ ਆ ਕਿ ਤੁਸੀਂ ਮੋਰਚੇ ਨੂੰ ਹੋਰ ਸਖਤ ਕਰੋ, ਅਪੀਲ ਕਰੋ ਲੋਕਾਂ ਨੂੰ ਕਿ ਹਜੇ ਸਮਾਂ ਹੈਗਾ। ਤਕਰੀਬਨ ਆਪਾਂ ਨੇੜੇ ਦੂਰੋਂ, ਨੇੜਲੇ ਪਿੰਡ ਆ ਜਿਹੜੇ ਖੱਬੇ ਸੱਜੇ, ਉਹ ਆ ਸਕਦੇ ਆ। ਤੇ ਜੇ ਉਧਰੋਂ ਫੋਰਸ ਆਉਣ ਦੀਆਂ ਖਬਰਾਂ ਮਿਲੀਆਂ ਤੇ ਭਰਾਵੋ, ਇਧਰੋਂ ਪੰਜਾਬ ਦੇ ਵਿੱਚੋਂ ਸਾਡੇ ਜਿਹੜੇ ਕਿਸਾਨ ਹੈ, ਮਜ਼ਦੂਰ ਹੈ, ਮੁਲਾਜ਼ਮ ਹੈ, ਆਹ ਟਰਾਲੀਆਂ ਮੇਰੇ ਪਾਸ ਹੁਣੀ ਟਰਾਲੀ ਜਿਹੜੀ ਪਿੰਡ ਧਨੌਲਾ ਮੰਡੀ ਤੋਂ, ਜ਼ਿਲ੍ਹਾ ਬਰਨਾਲਾ। ਇਹ ਕਿਸਾਨ ਲੈ ਕੇ ਆਏ ਨੇ, ਡਬਲ ਦੋ ਟਰਾਲੀਆਂ ਨੇ, ਰਾਸ਼ਨ ਵੀ, ਲੱਕੜਾਂ ਵੀ, ਰਹਿਣ ਵਾਸਤੇ ਰਾਤ ਨੂੰ ਬਈ ਲੋੜ ਪਊ ਕਿਤੇ ਠੰਡ ਸਾਨੂੰ ਉੱਤੇ ਜ਼ਿਆਦਾ ਤੰਗ ਨਾ ਕਰੇ। ਤਾਂ ਇਹਨਾਂ ਦਾ ਮੈਂ ਨਗਰਾਂ ਦਾ, ਨੌਜਵਾਨਾਂ ਦਾ, ਖਾਸ ਕਰਕੇ ਜਿਹੜੇ ਅੱਜ ਉਸ ਮੋਰਚੇ 'ਚ ਉਸ ਸਮੇਂ ਆਏ ਜਦੋਂ ਸਰਕਾਰ ਆਪਦੀ ਤਿਆਰੀ ਕਰ ਰਹੀ ਹੈ, ਤੇ ਸਾਡਾ ਭਾਈਚਾਰਾ ਵੀ, ਸਾਡੇ ਵੀ ਪਿੰਡਾਂ ਦੇ ਵਿੱਚੋਂ ਜਿਹੜੇ ਨੌਜਵਾਨ ਹੈ, ਉਹ ਬੇਨਤੀ ਪ੍ਰਵਾਨ ਕਰਨਗੇ, ਰਜਾਈਆਂ 'ਚੋਂ ਉੱਠ ਕੇ ਸੜਕਾਂ ਤੇ ਆਉਣਗੇ। ਜਿੰਨੇ ਮਰਜ਼ੀ ਸਰਕਾਰਾਂ ਹਮਲਾ ਕਰਦੀਆਂ ਲਗਾਤਾਰ, ਇੱਥੇ 13 ਨੂੰ ਵੀ ਕਰਿਆ, 14 ਨੂੰ ਵੀ ਕਰਿਆ, 21 ਨੂੰ ਵੀ ਕਰਿਆ, ਹੋਰ ਕਰ ਲੈਣ ਜਿਹੜਾ ਕਰਨਾ ਹੈ। ਅਖੀਰ ਜਿਹੜੇ ਲੋਕਾਂ ਦੇ ਮਨ ਬਣ ਚੁੱਕੇ ਨੇ, ਉਹ ਮੰਗਾਂ ਮਨਾਏ ਤੋਂ ਬਗੈਰ ਘਰਾਂ ਨੂੰ ਵਾਪਸ ਨਹੀਂ ਜਾਣਗੇ। ਜਿੰਨਾ ਮਰਜ਼ੀ ਗੋਲੀਆਂ ਚਲਾ ਲੈਣ, ਲਾਠੀ ਚਾਰਜ ਕਰ ਲੈਣ, ਡੱਲੇਵਾਲ ਸਾਹਿਬ ਨੂੰ ਮੋਰਚੇ ਚੋਂ ਨਹੀਂ ਚੱਕਣ ਦੇਵਾਂਗੇ। ਭਰਾਵੋ, ਅਪੀਲ ਹੈ, ਮੰਗਰੋਂ ਪਛਤਾਉਂਦੇ ਰਹਿੰਦੇ ਆ ਬਈ ਐ ਹੋ ਗਿਆ, ਐ ਹੋ ਗਿਆ। ਅੱਜ ਸਮਾਂ ਤਕਰੀਬਨ 7 ਵਜੇ ਨੇ, 10 ਵਜੇ ਨੂੰ ਪੰਜਾਬ ਦੇ ਵਿੱਚੋਂ ਸਾਰੇ ਤੁਸੀਂ 8 ਵਜੇ ਨੂੰ, 9 ਵਜੇ ਨੂੰ, 10 ਵਜੇ ਤੱਕ ਜਦੋਂ ਨੂੰ ਉਹਨਾਂ ਨੇ ਤਿਆਰੀ ਕਰਨੀ ਹੈ, ਸਾਰੇ ਪੰਜਾਬ ਚੋਂ ਆ ਸਕਦੇ ਆ। ਜੇ ਐਸੇ ਮੋਰਚੇ 'ਚ ਆਪਾਂ ਲੱਖਾਂ ਦੀ ਭੀੜ ਕਰ ਲਈਏ, ਪੰਜਾਬ ਪੁਲਿਸ ਦੀ ਕਿੰਨੀ ਤਾਕਤ ਆ ਜੇ, ਹਰਿਆਣੇ ਦੀ ਕਿੰਨੀ ਆ ਜੇ, ਵਾਪਸ ਮੋੜ ਦਿਆਂਗੇ। ਅਪੀਲ ਨੂੰ ਪ੍ਰਵਾਨ ਕਰੋ। ਮੈਂ ਖਾਸ ਕਰਕੇ ਇਸ ਨਗਰ ਦਾ, ਇਸ ਕਿਸਾਨਾਂ ਦਾ, ਨੌਜਵਾਨਾਂ ਦਾ, ਜਿਹੜੇ ਪਿੰਡ ਧਨੌਲਾ ਦੇ ਵਿੱਚੋਂ ਵੱਡੇ ਪੱਧਰ ਤੋਂ ਜਿਹੜਾ ਆਪਣੀਆਂ ਲੱਕੜਾਂ ਦਾ ਲੰਗਰ 'ਚ ਹਿੱਸਾ ਪਾਉਣ ਆਏ ਨੇ ਤੇ ਰਾਤ ਨੂੰ ਧੂਈਆਂ ਵਾਸਤੇ, ਬਹੁਤ ਬਹੁਤ ਧੰਨਵਾਦ ਦੋਨੇ ਫੋਰਮ ਵੱਲੋਂ। ਵਾਹਿਗੁਰੂ ਜੀ ਕਾ ਖਾਲਸਾ।
ਸਤਿ ਸ੍ਰੀ ਅਕਾਲ।